Fins ara! ਬਹਿਰ ਜੀ ਕਾ ਖਾਲਸਾ ਬਹਿਰ ਜੀ ਕੀ ਫਤਿਹ ਅੱਜ ਜਦੋਂ ਮੈਂ ਸਵੇਰੇ ਸਮਰਾਲੇ ਤੋਂ ਮਛੋੜਾ ਸਾਬ ਨੂੰ ਜਾ ਰਿਹਾ ਸੀਗਾ ਤਾਂ ਰਸਤੇ 'ਚ ਮੈਂ ਬਾਲੇਉਪੁਰੋਂ ਦੇਖਿਆ ਕਿ ਇੱਕ ਐਕਸੀਡੈਂਟ ਹੋਇਆ ਸੀਗਾ ਚਲੋ ਦੇਖ ਕੇ ਮੈਂ ਗੱਡੀ ਵਾਪਸ ਮੋੜੀ ਤੇ ਅਸੀਂ ਗਏ ਜੋ ਦੋਨੋਂ ਪੁਲਤਾਂ ਦੇਖਿਆ ਇੱਕ ਇੱਕ ਭਰਾ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਸੀਗਾ ਤੇ ਨਾਲ ਟੋਟਲ ਤਿੰਨ ਬਯਕਤੀ ਜ਼ਖਮੀ ਹੋਏ ਸੀਗੇ ਤੇ ਉਹਨਾਂ ਨੂੰ ਮੈਂ ਆਪਣੀ ਗੱਡੀ 'ਚ ਲਿਜਾ ਕੇ ਹਸਪਤਾਲ ਪਰਤੀ ਕਰਾਇਆ ਤੇ ਜਿਹੜੀ ਮੁੱਲੀ ਸਿਹਤਨ ਨੂੰ ਦੇ ਕੇ ਪੀਜੀਆ ਰੈਫਰ ਕੀਤਾ ਗਿਆ ਪਰ ਮੈਂ ਬੇਨਤੀ ਕਰਨਾ ਚਾਹੁੰਦਾ ਆ ਆਪਣੇ ਸਾਰੇ ਭਰਾਵਾਂ ਨੂੰ ਕਈ ਵਾਰ ਕੁਦਰਤੀ ਚਲੋ ਐਂਬੂਲੈਂਸ ਲੇਟ ਹੋ ਜਾਂਦੀ ਆ ਪਰ ਉੱਥੇ ਖੜ ਕੇ ਉਹ ਉਹ ਸਾਬ ਨੂੰ ਦੇਖਣ ਦੀ ਬਜਾਏ ਤੁਸੀਂ ਆਪਣੀ ਗੱਡੀ ਦੇ ਵਿੱਚ ਜਿਹੜਾ ਮਰੀਜ਼ ਆ ਉਹਨੂੰ ਹਸਪਤਾਲ ਪਹੁੰਚਦਾ ਕਰਦੇ ਕਰੋ ਤਾਂ ਜੋ ਇੱਕ ਕੀਮਤੀ ਜਾਨ ਬਚ ਸਕੇ ਕਿਉਂਕਿ ਉਹ ਟਾਈਮ ਇਹ ਜਾਂਦਾ ਵੀ ਉਹ ਜਿਹੜੇ 30 ਮਿੰਟ ਜੀ ਉਹਨਾਂ ਨੂੰ ਸਹੀ ਟਾਈਮ ਹਸਪਤਲ ਪਹੁੰਚਦਾ ਜਿੱਤਿਆ ਜਾਵੇ ਤਾਂ ਜਿਹੜੀ ਟੀਮ ਸੀ ਜਿਹੜਾ ਬਹੁਤ ਵਸਤਾਂ ਜਿੰਮੇਆ ਤੋਂ ਲੈ ਕੇ ਗਏ ਆ ਉਹਨੂੰ ਵਧੀਆ ਟਰੀਟ ਉਹ ਤੇ ਸਾਰਾ ਲਾਜਵਾਬੀਆ ਕੀਤਾ ਤੇ ਰੈਫਰ ਕਰਤਾ ਵੀ ਜੀ ਤੇ ਪ੍ਰਮਾਤਮਾ ਕਰੇ ਉਹ ਮੇਰਾ ਵੀਰ ਸਹੀ ਇਸਲਾਮ ਆਪਣੇ ਚਾਰ ਆਵੇ ਠੀਕ ਹੋ ਜਵੇ ਤੇ ਬੇਨਤੀ ਸਾਰਿਆਂ ਨੂੰ ਇਹ ਹੈ ਵੀ ਜਦੋਂ ਕੋਈ ਕੋਈ ਮਰੀਜ਼ ਮਿਲਦਾ ਤਾਂ ਆਪਾਂ ਮੋਡਲਾ ਫਰ ਸਮਝਦੇ ਉਹਨੂੰ ਹਸਪਤਲ ਜ਼ਰੂਰ ਪਹੁੰਚਦਾ ਕਰਦੇ ਕਰੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ